ਸ਼ਹੀਦਾਂ ਦੀ ਧਰਤੀ ਮਾਤਾ ਗੁਜਰਕਰ ਬਾਬਾ ਫਤੇ ਸਿੰਘ ਬਾਬਾ ਜੋਰਾਵਰ ਉਹਨਾਂ ਦੀ ਜੋ ਸ਼ਹੀਦੀ ਅਸਥਾਨ ਹਨ ਸ਼ਾਇਦ ਪੂਰੇ ਸੰਸਾਰ ਵਿੱਚ ਇਦਾਂ ਦੀ ਸ਼ਹੀਦੀ ਦਾ ਕੋਈ ਉਦਾਹਰਣ ਨਹੀਂ ਹੈ ਪੂਰੇ ਸੰਸਾਰ ਵਿੱਚ ਪਰ ਅੱਜ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਣਾ ਵਿੱਚ ਬੈਠ ਕੇ ਇੱਕ ਅਰਦਾਸ ਕਰਨ ਆਏ ਹਾਂ ਕਿ ਜਿੱਥੋਂ ਸਾਨੂੰ ਸਿੱਖਿਆ ਮਿਲਦੀ ਹੈ ਜਿੱਥੋਂ ਸਾਨੂੰ ਗਿਆਨ ਮਿਲਦਾ ਹੈ ਉਹ ਗ੍ਰੰਥ ਉਹ ਚਾਹੇ ਗੀਤਾ ਹੈ ਚਾਹੇ ਅਲੱਗ-ਅਲੱਗ ਧਰਮਾਂ ਦੇ ਗ੍ਰੰਥ ਹਨ ਉਹਨਾਂ ਦੀ ਬੇਅਦਬੀ ਕਦੇ ਨਹੀਂ ਹੋਣੀ ਚਾਹੀਦੀ ਕਿਉਂਕਿ ਉਹ ਸਾਡਾ ਜੀਵਨ ਦਾ ਆਧਾਰ ਹਨ ਅਸੀਂ ਸਭ ਤੋਂ ਪਹਿਲਾਂ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ੀ ਫਤਿਹ ਆਪ ਜੀ ਦੇ ਅਰਚ ਕਰਦਾ ਹਾਂ ਸਾਰੇ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸੰਗਤ ਦੇ ਚਰਨਾਂ ਵਿੱਚ ਦੋ ਚਾਰੀ ਬੇਨਤੀਆਂ ਕਰਨੀਆਂ ਹਨ ਕਿਉਂਕਿ ਮੇਰ ਤੋਂ ਪਹਿਲਾਂ ਜਿੰਨੇ ਵੀ ਬੁਲਾਰੇ ਜਾਂ ਮਹਾਪੁਰਖ ਸੰਤ ਬਾਬਾ ਸੁਖਦੇਵ ਸਿੰਘ ਜੀ ਨੇ ਆਪਣੇ ਵਿਚਾਰ ਰੱਖੇ ਉਹਨਾਂ ਦੇ ਅੰਦਰ ਜੋ ਦਰਦ ਹੈ ਜੋ ਦੁੱਖ ਹੈ ਉਹ ਸਾਨੂੰ ਸਾਰਿਆਂ ਨੂੰ ਸਾਰਿਆਂ ਦੇ ਅੰਦਰ ਹੀ ਉਹ ਦੁੱਖ ਹੈ ਉਹ ਕਹਿਣ ਦੀ ਗੱਲ ਨਹੀਂ ਹੈ ਉਹ ਸਰਕਾਰਾਂ ਨੂੰ ਹੀ ਪਤਾ ਹੈ ਅਤੇ ਜਿੰਨੀਆਂ ਵੀ ਸਰਕਾਰਾਂ ਸ਼ਾਇਦ ਪੰਜਾਬ ਚੋਂ ਹਟੀਆਂ ਹਨ ਜਿਨ੍ਹਾਂ ਦਾ ਦੁਬਾਰਾ ਆਣ ਦਾ ਲੱਗਦਾ ਹੈ ਕਿ ਆ ਹੀ ਨਹੀਂ ਸਕਦੀਆਂ ਉਹਨਾਂ ਪਿੱਛੇ ਇੱਕ ਮਾਤਰ ਕਾਰਨ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਇਹ ਸਾਰਿਆਂ ਨੂੰ ਪਤਾ ਹੈ ਲੇਕਿਨ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਮੈਂ ਸਨਾਤਨ ਧਰਮ ਤੋਂ ਹਾਂ ਮੈਂ ਗੀਤਾ ਨੂੰ ਬਹੁਤ ਆਪਣੇ ਹਿਰਦੇ ਵਿੱਚ ਉਸਾ ਕੇ ਰੱਖਦਾ ਹਾਂ ਕਿਉਂਕਿ ਗੀਤਾ ਇੱਕ ਇਦਾਂ ਦਾ ਗ੍ਰੰਥ ਹੈ ਜਿਸ ਵਿੱਚ ਜੀਵਨ ਦੀ ਹਰ ਜਾਂਚ ਹੈ ਪੂਰਨ ਰੂਪ ਤੇ ਅਗਰ ਉਸ ਤੇ ਅਮਲ ਕੀਤਾ ਜਾਵੇ ਅਸੀਂ ਪਰਮਾਤਮਾ ਦੀ ਅੰਦਰੋਂ ਆਨੰਦ ਨਾਦ ਨੂੰ ਸੁਣ ਸਕਦੇ ਹਾਂ ਪਰਮਾਤਮਾ ਦੀ ਪ੍ਰਾਪਤੀ ਕਰ ਸਕਦੇ ਹਾਂ ਲੇਕਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਤੀ ਸਾਡਾ ਇਤਨਾ ਸਤਕਾਰ ਸੱਚਾ ਭਾਵ ਕਿਉਂ ਹੈ ਮੈਂ ਸੰਗਤ ਨੂੰ ਦੱਸਣਾ ਚਾਹਨਾ ਹੁਣੇ ਹੀ ਦਮਦਮੀ ਟਕਸਾਲ ਤੋਂ ਜੋ ਗੁਰਮੁਖ ਸਾਡੇ ਦਰਮਿਆਨ ਆਪਣੇ ਵਿਚਾਰ ਰੱਖ ਕੇ ਗਏ ਉਹਨਾਂ ਨੇ ਇੱਕ ਗੱਲ ਕਹੀ ਕਿ ਸਿ ਗੁਰੂ ਗ੍ਰੰਥ ਸਾਹਿਬ ਪਿੱਛੇ ਲੱਗਣਾ ਹੈ ਇਹਦਾ ਕੀ ਅਰਥ ਹੈ ਇਹਦਾ ਇੱਕ ਅਰਥ ਹੈ ਕਿ ਕਲਯੁਗ ਦਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ। ਕਲਯੁਗ ਦਾ ਗੁਰੂ ਕੌਣ ਹੈ ਜੀ? ਗੁਰੂ ਗ੍ਰੰਥ ਸਾਹਿਬ। ਚਾਹੇ ਉਹ ਕੋਈ ਵੀ ਧਰਮ ਵਾਲਾ ਕਿਉਂ ਨਾ ਹੋਵੇ। ਕਿਉਂਕਿ ਧਰਮ ਇੱਕ ਹੈ। ਉਹ ਕੀ ਹੈ? ਸਗਲ ਧਰਮ ਮਹਿ ਸ੍ਰੇਸ਼ਟ ਧਰਮ ਹਰ ਕਾ ਨਾਮ ਜਪ ਨਿਰਮਲ ਕਰਮ। ਜਿਹੜਾ ਹਰੀ ਦਾ ਨਾਮ ਜਪਦਾ ਹੈ। ਰੱਬ ਦਾ ਨਾਮ ਜਪਦਾ ਹੈ। ਉਹ ਕਿਸ ਨੇ ਸਿਖਾਇਆ? ਕਲਯੁਗ ਦੇ ਅੰਦਰ ਉਹ ਸੇਧ ਸ੍ਰੀ ਗੁਰੂ ਗ੍ਰੰਥ ਸਾਹਿਬmarg ਤੋਂ ਜ਼ਿਆਦਾ ਸਾਨੂੰ ਕੋਈ ਨਹੀਂ ਦੇ ਸਕਦਾ ਕਿਸ ਤਰ੍ਹਾਂ ਆਪ ਜੀ ਦੇਖੋ ਕਿ ਗੀਤਾ ਨੂੰ ਅਗਰ ਆਪ ਜੀ ਨੇ ਪੜ੍ਹਨਾ ਹੈ ਤੇ ਆਪ ਜੀ ਨੂੰ ਸੰਸਕ੍ਰਿਤ ਸਿੱਖਣੀ ਪੈਣੀ ਹੈ ਬੜੀ ਔਖੀ ਭਾਸ਼ਾ ਹੈ ਅਗਰ ਆਪ ਜੀ ਨੇ ਕੁਰਾਨ ਨੂੰ ਪੜ੍ਹਨਾ ਹੈ ਆਪ ਨੂੰ ਅਰਬੀ ਭਾਸ਼ਾ ਸਿੱਖਣੀ ਪੈਣੀ ਹੈ ਅਗਰ ਆਪ ਨੇ ਬਾਈਬਲ ਪੜ੍ਹਨੀ ਹੈ ਤੇ ਆਪ ਜੀ ਨੂੰ ਲਾਟਿਨ ਭਾਸ਼ਾ ਜਾਂ ਅੰਗਰੇਜ਼ੀ ਭਾਸ਼ਾ ਸਿੱਖਣੀ ਪੈਣੀ ਹੈ ਲੇਕਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਨ ਲਈ ਕਿਸੇ ਭਾਸ਼ਾ ਦੀ ਜ਼ਰੂਰਤ ਨਹੀਂ ਹੈ ਏਸ਼ੀਆ ਪੈਸੀਫਿਕ ਪੂਰਾ ਭਾਰਤ ਵਰਸ 'ਚ ਜਿੰਨੀਆਂ ਵੀ ਭਾਸ਼ਾਵਾਂ ਹਨ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਹਨ ਕੋਈ ਵੀ ਪੜ੍ਹ ਸਕਦਾ ਹੈ ਅਨਪੜ੍ਹ ਇਨਸਾਨ ਵੀ ਗੁਰਬਾਣੀ ਯਾਦ ਕਰ ਸਕਦਾ ਹੈ ਕੰਠ ਕਰ ਸਕਦਾ ਹੈ ਗੁਰੂ ਦੀ ਸਿੱਖਿਆ ਲੈ ਸਕਦਾ ਹੈ ਕਿ ਇਹੋ ਜੇ ਗੁਰੂ ਦੀ ਕਦੇ ਬੇਅਦਬੀ ਹੋਣੀ ਚਾਹੀਦੀ ਹੈ ਦੂਸਰੀ ਬਹੁਤ ਵੱਡੀ ਗੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪੂਰੀ ਦੁਨੀਆ ਵਿੱਚ ਇੱਕੋ ਮਾਤਰ ਗ੍ਰੰਥ ਹੈ ਜਿਸ ਵਿੱਚ ਕਿਸੇ ਇੱਕ ਮਹਾਪੁਰਖ ਦਾ ਉਪਦੇਸ਼ ਨਹੀਂ ਹੈ ਜਿਸ ਤਰ੍ਹਾਂ ਗੀਤਾ ਵਿੱਚ ਸ੍ਰੀ ਕ੍ਰਿਸ਼ਨ ਭਗਵਾਨ ਦਾ ਉਪਦੇਸ਼ ਹੈ ਰਮਾਇਣ ਰਾਮ ਭਗਵਾਨ ਦੇ ਆਧਾਰ ਤੇ ਲਿਖੀ ਗਈ ਹੈ। ਕੁਰਾਨ ਮੁਹੰਮਦ ਸਾਹਿਬ ਦੇ ਆਧਾਰ ਤੇ ਹੈ। ਲੇਕਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਭਾਰਤ ਵਰਸ ਦੇ ਜਿੰਨੇ ਵੀ ਮਹਾਪੁਰਖ ਉਹ ਪ੍ਰਮਾਤਮਾ ਦੇ ਧੁਰਤਾਮ ਪਹੁੰਚੇ, ਸੱਚਖੰਡ ਪਹੁੰਚੇ ਜਿਹੜੇ ਉਸ ਨਾਲ ਇੱਕਮਿਕ ਹੋ ਗਏ ਉਹਨਾਂ ਸਾਰਿਆਂ ਦੀ ਬਾਣੀ ਹੈ। ਚੌਥੀ ਗੱਲ ਪੂਰੇ ਸੰਸਾਰ ਵਿੱਚ ਕੋਈ ਐਸਾ ਗ੍ਰੰਥ ਨਹੀਂ ਮਿਲੇਗਾ ਜਿਸ ਵਿੱਚ ਹਰ ਤਬਕੇ ਦੀ ਭਾਵੇਂ ਛੋਟੇ ਤੋਂ ਛੋਟਾ ਔਰ ਵੱਡੇ ਤੋਂ ਵੱਡਾ ਉਹਨਾਂ ਦੀ ਬਾਣੀ ਹੋਵੇ ਕੇਵਲ ਔਰ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਸ ਤਰ੍ਹਾਂ ਦੇ ਗੁਰੂ ਹਨ ਜਿਸ ਦੇ ਅੰਦਰ ਜਿੱਥੇ ਭਗਤ ਰਵਿਦਾਸ ਦੀ ਬਾਣੀ ਹੈ ਨਾਮਦੇਵ ਦੀ ਬਾਣੀ ਹੈ ਕਬੀਰ ਸਾਹਿਬ ਦੀ ਬਾਣੀ ਹੈ ਉੱਥੇ ਹੀ ਜੈਦੇਵ रामानंद ਅਤੇ ਗੁਰੂ ਸਹਿਬਾਨ ਦੀ ਬਾਣੀ ਹੈ ਕੋਈ ਫਰਕ ਨਹੀਂ ਹੈ ਮੈਂ ਸਾਡੇ ਸਨਾਤਨੀ ਸਮਾਜ ਨੂੰ ਵੀ ਇਹ ਕਹਿੰਦਾ ਹਾਂ ਕਿ ਜਦ ਅਸੀਂ ਗੁਰੂ ਗ੍ਰੰਥ ਸਾਹਿਬ ਪੜ੍ਹਦੇ ਆ ਨਾ ਤੇ ਸਾਨੂੰ ਪਤਾ ਲੱਗਦਾ ਕਿ ਕੀ ਮਹਾਨਤਾ ਹੈ ਕੋਈ ਬੇਅਦਵੀ ਬਾਰੇ ਸੋਚ ਵੀ ਨਹੀਂ ਸਕਦਾ ਕੀ ਕਹਿੰਦੇ ਹਨ ਆਪਾਂ ਹੁਣੇ ਹੀ ਨਵੀਂ ਪਾਸ਼ਾਹੀ ਦਾ ਸ਼ਹੀਦੀ ਜੋ ਸਮਾਗਮ ਆ ਰਹੇ ਹਨ ਸਤਿ ਆਵਦੀ नौवे पातशाह की कहें प्रभ की शरण विचारो जा सिमरत उदरी ताका जस उटल भयो त्रु जा सिमरन अर निर्पय पद पाया दुख हरता ए बिद को स्वामी तय काहे बिसराया जब ही शरण गही कृपा निध ਗੱਜ ਗਰਾ ਤੇ ਛੂਟਾ ਮਹਿਮਾ ਨਾਮ ਕਹਾਂ ਲੋ ਬਰਨੂ ਰਾਮ ਕਹਿਤ ਬੰਧਨ ਤੇ ਟੂਟਾ ਅਜਾ ਮਿਲ ਪਾਪੀ ਜਗ ਜਾਣੈ ਨਿਮਖ ਮਾਹੇ ਨਿਸਤਾਰਾ ਨਾਨਕ ਕਹਿਤ ਚੇਤ ਚਿੰਤਾ ਮਨ ਤੈ ਭੀ ਉਤਰ ਸਪਾਰਾ ਹੁਣ ਦੇਖੋ ਨੌਵੀਂ ਪਾਤਸ਼ਾਹ ਕਿਹੜੇ ਉਦਾਹਰਣ ਲੈ ਰਹੇ ਨੇ ਧਰੂ ਭਗਤ ਦਾ ਗਣਕਾ ਦਾ ਅਜਾਮਲ ਜੇਨੂ ਵਿਸ਼ਨੂ ਭਗਵਾਨ ਨੇ ਤਾਰਤਾ ਆਪ ਜੀ ਨੇ ਤਾਂ ਕੋਈ ਫਰਕ ਨਹੀਂ ਰੱਖਿਆ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਵਾਸਤੇ ਕਿਸ ਤਰ੍ਹਾਂ ਹੋ ਸਕਦਾ ਹੈ ਕਿਸੀ ਫਰਕ ਰੱਖੀਏ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਕਹਿੰਦੇ ਹਨ ਸਤਿਯੁਗ ਤੇ ਮਾਣਿਓ ਛਲਿਓ ਬਲਬਾਵਨ ਭਾਇਓ ਤ੍ਰੇਤੀ ਤੇ ਮਾਣਿਓ ਰਾਮ ਰਗੁਵੰਸ ਕਹਾਇਓ ਦਵਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ ਉਗਰ ਸੈਨ ਕੋ ਰਾਜ ਅਬੈ ਭਗਤੇ ਜਨ ਦੀਓ ਕਾਲੀ ਯੁਗ ਪ੍ਰਮਾਨ ਨਾਨਕ ਅੰਗਦ ਗੁਰ ਅਮਰ ਕਹਾਇਓ ਆਪ ਜੀ ਦੇਖੋ ਕਿ ਕਾਲ ਯੁਗ ਚ ਜੇ ਤਾਂ ਸਾਰਾ ਕੁਝ ਇਕੱਠਾ ਕਰਕੇ ਪ੍ਰਤੱਖ ਰੂਪ ਚ ਗੁਰੂ ਸਾਹਿਬ ਦਾ ਸਾਰਾ ਉਪਦੇਸ਼ ਵੇਦਾਂ ਦਾ ਸਾਰਾ ਉਪਦੇਸ਼ ਸਾਰੇ ਗ੍ਰੰਥਾਂ ਦਾ ਸਾਰਾ ਉਪਦੇਸ਼ ਗੁਰੂ ਗ੍ਰੰਥ ਸਾਹਿਬ ਮਹਾਰਾਜ ਚ ਸ਼ਾਮਲ ਕਰ ਦਿੱਤਾ ਫਿਰ ਸਾਨੂੰ ਹੋਰ ਕੀ ਸੋਚਣ ਦੀ ਜ਼ਰੂਰਤ ਹੈ ਇਸ ਲਈ ਜਿੱਥੇ ਅਸੀਂ ਸਰਕਾਰ ਨੂੰ ਇਹ ਪੂਰੀ ਜ਼ੋਰਦਾਰ ਢੰਗ ਨਾਲ ਸਾਰੇ ਸੰਤਾਂ ਵੱਲੋਂ ਕਿਉਂਕਿ ਮੈਂ ਸੰਤ ਸਮਾਜ ਦਾ ਇੰਟਰਨੈਟ ਸੰਤ ਸਮਾਜ ਦਾ ਚੇਅਰ ਪਰਸਨ ਵੀ ਹਾਂ ਔਰ ਮਾਲਕ ਦੀ ਦਇਆ ਨਾਲ ਉਹਦੀ ਬਖਸ਼ਿਸ਼ ਨਾਲ ਸੰਗਤਾਂ ਦੇ ਪ੍ਰੇਮ ਦੇ ਨਾਲ ਪੂਰੇ ਦੇਸ਼ ਦੇ ਨਹੀਂ ਪੂਰੇ ਸੰਸਾਰ ਦੇ ਸੰਤ ਮੇਰੇ ਬੜੇ ਆਪਸੀ ਭਾਈਚਾਰਾ ਹੈ ਆਪਸੀ ਮਿਲਵਰਤਨ ਹੈ ਐਸਾ ਨਹੀਂ ਹੈ ਕਿ ਉਹ ਨਹੀਂ ਆਏ ਤੇ ਸਾਡੇ ਨਾਲ ਨਹੀਂ ਹਨ ਸਭ ਨਾਲ ਹਨ ਥੋੜਾ ਹਰੇਕ ਦੀ ਵਿਵਸਥਾ ਹੁੰਦੀ ਹੈ ਭਾਈ ਸਾਹਿਬ ਨਾਲ ਮੈਂ ਗੱਲ ਕੀਤੀ ਸੀ ਕਿਉਂਕਿ ਬੜੇ ਵਿਦਵਾਨ ਹਨ ਬਹੁਤ ਸੁਜਜੇ ਢੰਗ ਨਾਲ ਇਹ ਚਲਾਰ ਰਹੇ ਹਨ ਕਿ ਆਪਾਂ ਸੰਤਾਂ ਨੂੰ ਮਿਲ ਕੇ ਇਸ ਟਾਈਮ ਲੈ ਕੇ ਇੱਕ ਵੱਡਾ ਪ੍ਰੋਗਰਾਮ ਵਿਢੀਏ ਲੇਕਿਨ ਇਹਨਾਂ ਨੇ ਕਿਹਾ ਨਹੀਂ ਸਾਡਾ ਟਾਰਗੇਟ ਇਹ ਨਹੀਂ ਹੈ ਕਿ ਅਸੀਂ ਬਹੁਤ ਸੰਗਤ ਇਕੱਠੀ ਕਰਨੀ ਹੈ ਸਾਰੇ ਸੰਤ ਬੁਲਾਣੇ ਹਨ ਸਾਡਾ ਟਾਰਗੇਟ ਹੈ ਕਿ ਅਸੀਂ ਸਰਕਾਰ ਨੂੰ ਜਗਾਣਾ ਹੈ ਸਰਕਾਰ ਨੂੰ ਦੱਸਣਾ ਹੈ ਕਿ ਭਾਈ ਜਦੋਂ ਪੂਰਾ ਪੰਜਾਬ ਪੂਰਾ ਦੇਸ਼ ਜਦ ਗੁਰੂ ਸਾਹਿਬ ਦੀ ਬੇਅਦਬੀ ਹੋਈ ਸੀ ਪਹਿਲੀ ਵਾਰ ਸਾਰੇ ਸੜਕਾਂ ਤੇ ਆ ਗਏ ਇੱਕ ਸਰਕਾਰ ਜਿਹੜੀ ਬੜੀ ਤਾਕਤਵਰ ਸਰਕਾਰ ਸੀ ਧਰਮ ਦੇ ਨਾਮ ਤੋਂ ਕਈ ਸਾਲਾਂ ਤੋਂ ਲਗਾਤਾਰ ਦਸਕਾਂ ਤੋਂ ਰਾਜ ਕਰ ਰਹੀ ਸੀ ਅਗਰ ਉਹ ਇਸ ਗੱਲ ਤੇ ਖਤਮ ਹੋ ਗਈ ਤਾਂ ਇਸ ਤੋਂ ਵੱਡਾ ਕੀ ਪ੍ਰਮਾਣ ਚਾਹੀਦਾ ਹੈ ਇਸ ਲਈ ਇਹਨਾਂ ਨੇ ਕਿਹਾ ਨਹੀਂ ਅਸੀਂ ਗੁਰੂ ਘਰ 'ਚ ਬੈਠ ਕੇ ਇੱਕ ਵਾਰ ਆਪਣੇ ਜੋ ਵੀ ਆ ਸਕਦੇ ਹਨ ਉਹਨਾਂ ਸਾਰੇ ਆਣ ਜਿਨ੍ਹਾਂ ਕੋਲ ਟਾਈਮ ਹੈ ਅਸੀਂ ਇੱਕ ਵਾਰ ਸਰਕਾਰ ਨੂੰ ਦੱਸ ਦਈਏ ਉਸ ਤੋਂ ਬਾਅਦ ਅਸੀਂ ਬਹੁਤ ਵੱਡਾ ਪ੍ਰੋਗਰਾਮ ਵਿੱਡਾਂਗੇ ਜੋ ਅਗਲੀ ਕਾਰਵਾਈ ਸੀ ਬੈਠ ਕੇ ਸੋਚ ਵਿਚਾਰ ਕੇ ਕਰਾਂਗੇ ਲਾਸਟ ਵਿੱਚ ਮੈਂ ਇਹ ਗੱਲ ਕਹਿਣਾ ਚਾਹੁੰਦਾ ਹਾਂ ਕਿ ਗੁਰੂ ਸਾਹਿਬ ਕਿਸੇ ਇੱਕ ਦੇ ਨਹੀਂ ਹਨ ਪੂਰੀ ਦੁਨੀਆ ਵਾਸਤੇ ਹਨ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੋ ਵਰਨੋ ਕੋ ਸਾਂਝਾ ਸੱਦਾ ਸਾਂਝੀ ਵਾਲ ਸਦਾਇਣ ਤੂੰ ਕਿਸੇ ਨਾ ਧੀਸੇ ਬਾਰਾ ਜੀਓ ਇਹ ਗੁਰੂ ਸਾਹਿਬ ਨੇ ਕਰਕੇ ਦਿਖਾਇਆ ਸਾਰੇ ਮਹਾਪੁਰਖਾਂ ਦੀ ਬਾਣੀ ਲੈ ਲਈ। ਆਪ ਜੀ ਹੈਰਾਨ ਹੋਵੋਗੇ ਜਦੋਂ ਧਿਆਨ ਨਾਲ ਪੜੋਗੇ। ਇਤਨੀ ਜਿਆਦਾ ਵਡਿਆਈ ਹੈ ਹਰੇਕ ਸੰਤ ਦੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿਸੇ ਦੀ ਨਿੰਦਾ ਨਹੀਂ ਹੈ। ਇਤਨਾ ਪ੍ਰੇਮ ਸਿਖਾਇਆ ਹੈ। ਜਿਹੜਾ ਪ੍ਰੇਮ ਸਖੰਦਾ ਹੈ ਉਸ ਗੁਰੂ ਨੂੰ ਅਸੀਂ ਨਫ਼ਰਤ ਕਰਦੇ ਹਾਂ। ਜਿਹੜਾ ਨਫ਼ਰਤ ਕਰਦਾ ਹੈ ਉਸ ਨੂੰ ਗੁਰੂ ਸਾਹਿਬ ਖੁਦ ਦੇਖਦੇ ਹਨ। ਐਸਾ ਨਹੀਂ ਹੈ ਸਰਕਾਰ ਦੇ ਦਿਲ ਵਿੱਚ ਵੀ ਉਹਨਾਂ ਨੇ ਵਸਣਾ ਹੈ ਆਪੇ ਕਰ ਲੈਣਾ ਹੈ। ਅੰਤ ਵਿੱਚ ਮੈਂ ਗੁਰੂ ਸਾਹਿਬ ਦਾ ਇੱਕ ਸ਼ਬਦ ਸਾਰੀ ਸੰਗਤ ਨੂੰ ਉਤਸ਼ਾਹ ਹੈ ਤਾਂ ਕਿ ਆਪ ਜੀ ਸਾਹਮਣੇ ਰੱਖਣਾ ਚਾਹੂੰਗਾ ਗੁਰਬਾਣੀ ਨੇ ਕਿਹਾ ਮਨ ਕਿਉਂ ਵਿਰਾਗ ਕਰੇਗਾ ਸਾਨੂੰ ਜਿਆਦਾ ਚਿੰਤਾ ਕਰਨ ਦੀ ਜਰੂਰਤ ਨਹੀਂ ਹੈ ਕਿਉਂ ਸਤ ਗੁਰ ਮੇਰਾ ਪੂਰਾ ਮਨਸਾ ਦਾ ਦਾਤਾ ਸਭ ਸੁਖ ਨਿਧਾਨ ਅਮਰਤ ਸਰ ਸਦੀ ਪਰਪੂਰਾ ਗੁਰੂ ਕੋਲ ਅਮਰਤ ਦਾ ਸਰੋਵਰ ਹੈ ਜੇ ਅਮਰ ਹੋਣਾ ਤੇ ਦੀ ਸਣ ਵਿੱਚ ਆ ਜਾਓ ਅਗਰ ਅਸੀਂ ਇਸਦੇ ਵੀ ਦੋਖੀ ਬਣਾਂਗੇ ਤੇ ਸੱਲੀ ਇੱਥੇ ਵੀ ਔਰ ਉਸ ਦਰਗਾਹ 'ਚ ਸਾਨੂੰ ਪੁੱਛਣ ਵਾਲਾ ਕੋਈ ਨਹੀਂ ਹੋਏਗਾ ਸੋ ਮੇਰਾ ਸਾਰੀ ਸੰਗਤ ਅੱਗੇ ਇਹ ਬੇਨਤੀ ਹੈ ਕਿ ਅਗਲਾ ਜੋ ਪ੍ਰੋਗਰਾਮ ਹੋਏਗਾ ਅਗਰ ਸਰਕਾਰ ਸੱਲੀ ਗੱਲ ਨਹੀਂ ਮੰਨਦੀ ਤੇ ਅਸੀਂ ਬਹੁਤ ਵੱਡੇ ਲੈਵਲ ਤੇ ਲੱਖਾਂ ਦੀ ਗਿਣਤੀ 'ਚ ਸੰਗਤ ਵੀ ਆਏਗੀ ਔਰ ਸਾਰਾ ਸੰਤ ਸਮਾਜ ਇੱਥੇ ਹੋਏਗਾ ਤੇ ਜਿਤਨੀ ਪਵਿੱਤਰ ਥਾਂ ਤੇ ਬੈਠ ਕੇ ਅਸੀਂ ਅਰਦਾਸ ਕੀਤੀ ਹੈ ਮੈਨੂੰ ਨਹੀਂ ਲੱਗਦਾ ਕਿ ਇਸ ਤੋਂ ਜ਼ਿਆਦਾ ਪਵਿੱਤਰ ਦੁਨੀਆ 'ਚ ਕੋਈ ਸਥਾਨ ਹੋਵੇ ਤੇ ਸਾਡੀ ਅਰਦਾਸ ਜ਼ਰੂਰ ਕਬੂਲ ਹੋਏਗੀ ਇਨ੍ਹਾਂ ਹੀ ਸ਼ਬਦਾਂ ਦੇ ਨਾਲ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤ